T V A H I twenty four news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੰਦਭਾਗੀ ਖਬਰ ਆਈ ਸਾਹਮਣੇ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਦੇ ਪੰਤਾਲੀ ਸਾਲਾ ਨੌਜਵਾਨ ਪਰਮਜੀਤ ਸਿੰਘ ਦੀ ਦੁਬਈ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ। ਪਿੰਡ ਵਿੱਚ ਛਾਇਆ ਮਾਤਮ, ਪਰਿਵਾਰਕ ਮੈਂਬਰਾਂ ਦਾ ਰੋ ਰੋ ਹੋਇਆ ਬੁਰਾ ਹਾਲ। ਮ੍ਰਿਤਕ ਪਰਮਜੀਤ ਦੀ ਪਤਨੀ ਸਰਬਜੀਤ ਕੌਰ, ਭਰਾ ਰਵਿੰਦਰ ਸਿੰਘ ਅਤੇ ਚਾਚਾ ਬਲਵੰਤ ਸਿੰਘ ਨੇ ਰੋਂਦੇ ਰੋਂਦੇ ਦੱਸਿਆ ਕਿ ਮ੍ਰਿਤਕ ਪਰਮਜੀਤ ਸਿੰਘ ਦੁਬਈ ਤੋਂ ਆਪਣੀ ਲੜਕੀ ਦੀ ਸ਼ਾਦੀ ਕਰਨ ਵਾਸਤੇ ਆਇਆ ਹੋਇਆ ਸੀ ਅਤੇ ਉਨੱਤੀ ਦਸੰਬਰ ਤੇਈ ਨੂੰ ਉਹ ਦੁਬਾਰਾ ਦੁਬਈ ਪਹੁੰਚਿਆ ਅਤੇ ਤਿੰਨ ਜਨਵਰੀ ਨੂੰ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਜ਼ਿਲ੍ਹਾ ਜਨਰਲ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਅਤੇ ਸਮਾਜ ਸੇਵੀ ਦਾਨੀ ਸੱਜਣਾ ਨੂੰ ਅਪੀਲ ਕੀਤੀ ਕਿ ਮ੍ਰਿਤਕ ਪਰਮਜੀਤ ਸਿੰਘ ਦੀ ਲਾਸ਼ ਨੂੰ ਜਲਦ ਵਾਪਸ ਮੰਗਵਾਉਣ ਵਿੱਚ ਮਦਦ ਕੀਤੀ ਜਾਵੇ ਅਤੇ ਪਰਿਵਾਰਕ ਮੈਂਬਰਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ। ਮ੍ਰਿਤਕ ਦੀ ਪਤਨੀ ਸਰਬਜੀਤ ਕੌਰ ਨੇ ਦੱਸਿਆ ਕਿ ਉਸ ਤੇ ਦੁੱਖ ਦਾ ਪਹਾੜ ਡਿੱਗ ਪਿਆ ਹੈ ਅਤੇ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਰਿਹਾ ਅਤੇ ਸਮਾਜ ਸੇਵੀ ਸੰਸਥਾ ਅਤੇ ਪੰਜਾਬ ਸਰਕਾਰ ਉਸ ਦੀ ਮਦਦ ਕਰੇ ਤਾਂ ਜੋ ਆਪਣੇ ਬੱਚੇ ਪੜ੍ਹਾ ਸਕੇ। ਅਸੀਂ ਵੀ ਆਪਣੇ ਚੈਨਲ ਵੱਲੋਂ ਸਮਾਜ ਸੇਵੀ ਸੰਸਥਾ ਨੂੰ ਬੇਨਤੀ ਕਰਦੇ ਹਾਂ ਕਿ ਇ- ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੇ ਨਾਲ ਅਰਨ ਕੁਮਾਰ ਦੀ ਖਾਸ ਰਿਪੋਰਟ।
ਅਕਸਰ ਹੀ ਕਿਤੇ ਨਾ ਕਿਤੇ ਮਤਲਬ ਇੱਦਾਂ ਦੀਆਂ ਮੰਦਭਾਗੀ ਜਿਹੜੀਆਂ ਘਟਨਾਵਾਂ ਹੁੰਦੀਆਂ ਵਾ, ਵਹਿੰਦੇ ਰਹੀਦਾ ਵਾ। ਬੱਚੇ ਜਿਹੜੇ ਆ ਬਾਹਰ ਜਾਂਦੇ ਆ ਆਪਣੇ ਬੱਚਿਆਂ ਦੇ ਵਾਸਤੇ ਕੋਈ ਰੋਜੀ ਰੋਟੀ ਕਮਾਉਣ ਵਾਸਤੇ, ਪਰ ਬੜੇ ਹੀ ਦੁੱਖ ਦੀ ਗੱਲ ਆ ਕਿ ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਿੰਘਪੁਰਾ ਵਿਖੇ ਪਹੁੰਚੇ ਹਾਂ ਕਿ ਜਿੱਥੇ ਇੱਕ ਪੰਤਾਲੀ ਸਾਲਾ ਨੌਜਵਾਨ ਜਿਹੜਾ ਆਪਣੇ ਬੱਚਿਆਂ ਦੀ ਰੋਜੀ ਰੋਟੀ ਵਾਸਤੇ ਬਾਹਰ ਵਿਦੇਸ਼ 'ਚ ਗਿਆ ਸੀਗਾ ਤੇ ਉਨੱਤੀ ਤਰੀਕ ਤੋਂ ਇੱਥੋਂ ਇਹ ਦੁਬਾਰਾ ਗਿਆ ਸੀ ਉੱਥੇ, ਤੇ ਜਦੋਂ ਉਹ ਆਇਆ, ਜੋ ਪਰਿਵਾਰ ਵਾਲਿਆਂ ਨੇ ਦੱਸਿਆ, ਉਹਨਾਂ ਦੀ ਬੇਟੀ ਦੀ ਸ਼ਾਦੀ ਸੀ। ਬੇਟੀ ਦੀ ਸ਼ਾਦੀ ਕਰਕੇ ਜਦੋਂ ਉਹ ਵਾਪਸ ਗਿਆ ਵਾ ਤੇ ਇਹਨਾਂ ਨੂੰ ਤਿੰਨ ਤਰੀਕ ਨੂੰ ਉੱਥੇ ਹਾਰਟ ਅਟੈਕ ਹੋ ਗਿਆ, ਜਿਹਦੇ ਕਰਕੇ ਮੌਤ ਹੋ ਗਈ। ਇਸ ਪਰਿਵਾਰ ਨੂੰ ਪੰਜ ਤਰੀਕ ਨੂੰ ਪਤਾ ਲੱਗਾ। ਮੈਂ ਤੁਹਾਨੂੰ ਕਹਾਂਗਾ ਕਿ ਆਹ ਇਹਦਾ ਛੋਟਾ ਜਿਹਾ ਬੱਚਾ ਜਿਹਾ ਦੇਖੋ, ਜਿਹਦੇ ਵਿਚਾਰੇ ਪਰਮਜੀਤ ਦੀ ਜਿਹੜਾ ਡੈਥ ਹੋ ਗਈ ਆ, ਉਹਦਾ ਛੋਟਾ ਜਿਹਾ ਬੱਚਾ। ਅਹ ਬੀਬੀ, ਤੁਸੀਂ ਉਹਦੇ ਪਤਨੀ ਜੀ? ਅੱਛਾ ਅੱਛਾ, ਤੇ ਕੀ ਗੱਲ ਹੋਈ ਜੀ ਫਿਰ?
ਮੈਂ ਮੇਰੀ ਬੇਟੀ ਦਾ ਸੀ ਵਿਆਹ ਸੀ। ਬੇਟੀ ਦਾ ਵਿਆਹ ਕਰਕੇ ਗਏ ਆ, ਬੜਾ ਸੋਹਣੇ ਖੁਸ਼ ਹੋ ਕੇ ਗਏ ਆ। ਉਨੱਤੀ ਤਰੀਕ ਤੇ ਮੈਂ ਉਸੇ ਫਿਰ ਖੁਸ਼ ਹੋ ਕੇ ਕੱਲਿਆ ਵਾ। ਮੁੜ ਕੇ ਉਨੱਤੀ ਤੇ ਤੀਹ ਤੇ ਵੀ ਮੈਨੂੰ ਫੋਨ ਆਇਆ ਵਾ, ਇਕੱਤੀ ਤੇ ਵੀ ਆਇਆ ਵਾ, ਇੱਕ ਤੇ ਵੀ ਆਇਆ, ਦੋ ਤੇ ਵੀ ਆਇਆ, ਤਿੰਨ ਤੇ ਮੈਨੂੰ ਸ਼ਾਮਾਂ ਨੂੰ ਫੋਨ ਨਹੀਂ ਆਇਆ। ਮੈਂ ਸ਼ਾਮਾਂ ਨੂੰ ਫੋਨ ਚੁੱਕਦੀ, ਮੇਰਾ ਫੋਨ ਬੰਦ ਹੋ ਗਿਆ ਉਦੋਂ ਹੀ।
ਮੈਨੂੰ ਮੁੜ ਕੇ ਇਹਨਾਂ ਨੇ ਦੱਸਿਆ ਨਹੀਂ, ਉਹ ਤਿੰਨ ਤੋਂ ਹੀ ਖਤਮ ਹੋ ਗਿਆ ਸੀ। ਆਂਦੇ ਸੀ ਇੰਨੇ ਦਿਨ ਕਿਤਨਾ ਲੰਘਾਉਣੇ ਇਹਦੇ। ਮੈਂ ਕੀ ਕਰੂੰਗੀ? ਮੇਰੀ ਗਰੀਬੀ ਮਾਰ ਕਰ ਦਿੱਤੀ। ਮੇਰਾ ਸਰਦਾਰਾ ਚਲ ਗਿਆ, ਮੇਰਾ ਸਰਦਾਰ ਜੀ ਚਲ ਗਿਆ, ਮੈਂ ਕਿਹਨੂੰ ਕਿੱਥੇ ਸੁੱਟ ਕੇ ਚਲ ਗਿਆ। ਮੈਂ ਕੀ ਕਰਾਂਗੀ?
ਕੀ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ, ਕੀ ਮੰਗ ਕਰਦੇ ਜੀ ਤੁਸੀਂ?
ਮੇਰੇ ਬੱਚਿਆਂ ਵੱਲ ਵੇਖ ਕੇ ਮੇਰੇ ਵੱਲ ਵੇਖਣ ਮੈਨੂੰ। ਮੇਰਾ ਕੋਈ ਸਿਆਰਾ ਨਹੀਂ ਆ, ਮੇਰਾ ਸੱਸ ਸਹੁਰਾ ਵੀ ਹੈ ਨਹੀਂ ਆ, ਮੇਰੇ ਸਾਰੇ ਪੇਕੇ ਵੀ ਹੋ ਜੇ ਆ ਵਿਚਾਰੇ ਮਾਤੜ ਆ, ਮੇਰੇ ਦੇਣ ਜੋਗੇ ਕੁਛ ਨਹੀਂ ਆ।
ਤੁਹਾਡੇ ਬੱਚੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਨੇ?
ਮੇਰਾ ਬੱਚਾ ਇੱਕ ਬੇਟਾ ਕਲਾਸ ਚੌਥੀ ਚ ਫੋਰਥ ਚ ਪੜ੍ਹਦਾ, ਬੇਟੀ ਗਿਆਰਵੀਂ ਚ ਪੜ੍ਹਦੀ ਆ, ਛੋਟੀ ਜਿਹੀ ਬੇਟੀ ਆ ਜੇ ਸਤਾਰਾਂ ਸਾਲਾਂ ਦੀ ਆ। ਇੱਕ ਬੇਟੀ ਵਿਆਹ ਦਿੱਤੀ ਆ, ਬੜੀ ਚੁੱਕ ਚੱਕ ਕੇ ਵੀ ਉਹ ਵੀ ਲਾਈ ਆ ਵਾ, ਅਜੇ ਉਹ ਵੀ ਚੁੱਕੇ ਲੱਥੇ ਨਹੀਂ ਮੇਰੇ ਕੋਲੋਂ। ਮੈਂ ਦਸ ਲੱਖ ਰੁਪਈਆ ਚੁੱਕ ਲਿਆ, ਮੇਰੇ ਉਹ ਵੀ ਨਹੀਂ ਲੱਥਾ ਜੇ। ਮੈਂ ਕਿੱਥੋਂ ਲਾਵਾਂਗੀ? ਮੈਂ ਤੇ ਬਹੁਤ ਗਰੀਬਣੀ ਆ।
ਇਹ
ਤੇ ਬ੍ਰਦਰ ਨੇ ਸਾਨੂੰ ਬੁੱਧਵਾਰ ਸ਼ੁੱਕਰਵਾਰ ਨੂੰ ਪਤਾ ਲੱਗਾ ਸੀਗਾ ਤੇ ਮੌਤ ਉਹਨਾਂ ਦੀ ਬੁੱਧਵਾਰ ਦੀ ਹੋ ਚੁੱਕੀ ਹੈ ਸੁਬਾਹ ਸਾਢੇ ਕੁ ਛੇ ਵਜੇ ਦੀ। ਉਹ ਗਏ ਸੀਗੇ, ਡਿਊਟੀ ਗਏ ਸੀਗੇ ਤੇ ਜਦੋਂ ਉਹਨਾਂ ਕਾਰਡ ਆਪਣਾ ਪੰਚ ਕੀਤਾ ਤੇ ਉੱਥੇ ਉਹਨਾਂ ਨੂੰ ਹਾਰਟ ਅਟੈਕ ਆ ਗਿਆ। ਤੇ ਫਿਰ ਉੱਥੋਂ ਅੰਬੈਸੀ ਵਾਲਿਆਂ ਫੋਨ ਕੀਤਾ ਇੱਥੇ ਗੁਰਦਾਸਪੁਰ ਡੀਸੀ ਨੂੰ, ਡੀਸੀ ਨੇ ਧਾਰੀਵਾਲ, ਧਾਰੀਵਾਲ ਫਿਰ ਉਹਨਾਂ ਸਰਪੰਚ ਨੂੰ ਕੀਤਾ। ਸਰਪੰਚ ਸਾਨੂੰ ਘਰ ਦੱਸ ਕੇ ਗਿਆ ਸ਼ੁੱਕਰਵਾਰ ਨੂੰ, ਸਾਨੂੰ ਸ਼ੁੱਕਰਵਾਰ ਨੂੰ ਪਤਾ ਲੱਗਾ ਜੇ। ਤੇ ਮੈਂ ਭਗਵੰਤ ਮਾਨ ਸਾਹਿਬ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੀ ਜਿਹੜੀ ਲਾਸ਼ ਹੈ ਛੇਤੀ ਤੋਂ ਛੇਤੀ ਪਹੁੰਚਾਈ ਜਾਵੇ, ਸਾਡੀ ਮਦਦ ਕੀਤੀ ਜਾਵੇ। ਅੱਗੇ ਵੀ ਇਹਨਾਂ ਨੇ ਬਹੁਤ ਮਦਦ ਕੀਤੀ ਹੈ ਦੁਨੀਆ ਦੀ। ਤੇ ਬਾਕੀ ਸਾਡਾ ਸਾਡੀ ਭਾਬੀ ਹੈ ਵਿਚਾਰੀ, ਛੋਟੇ ਛੋਟੇ ਉਹਦੇ ਬੱਚੇ ਨੇ, ਤੇ ਇਹਨਾਂ ਦਾ ਕੁਛ ਸੋਚਿਆ ਜਾਵੇ, ਕਿਤੇ ਨਾ ਕਿਤੇ ਮਾੜੀ ਮੋਟੀ ਕੋਈ ਨੌਕਰੀ ਦਿੱਤੀ ਜਾਵੇ ਜਾਂ ਕੋਈ ਪੈਸੇ ਨਾਲ ਹੈਲਪ ਕੀਤੀ ਜਾਵੇ। ਤੇ ਹੋਰ ਵੀ ਮੇਰੇ ਸਾਊਦੀ ਰਹਿੰਦੇ ਨੇ ਵੀਰ, ਸਾਡਾ ਇੱਕ ਗਰੁੱਪ ਚੱਲਦਾ, ਜੱਸੀ ਵੀਰ ਗਰੁੱਪ ਚਲਾਉਂਦਾ ਵਾ, ਬੜੀ ਗਰੀਬਾਂ ਦੀ ਹੈਲਪ ਕਰਦਾ ਉਹ। ਤੇ ਉਹ ਮੇਰਾ ਵੀਰ ਵੀ ਮੇਰੀ ਆਵਾਜ਼ ਸੁਣੇ ਤਾਂ ਵੱਧ ਤੋਂ ਵੱਧ ਮੇਰਾ ਭਰਾ ਹੈਲਪ ਕਰੇ ਸਾਡੀ ਭਾਬੀ ਦੀ, ਅਸੀਂ ਗਰੀਬ ਬੰਦੇ ਆ। ਮਹਾ।
ਹੋ ਗਈ ਆ, ਉਹਨਾਂ ਦਾ ਨਾਂ ਕੀ ਆ ਤੇ ਕਿਹੜੇ ਮੁਲਕ 'ਚ ਗਏ ਸੀ ਤੇ ਕਿੱਦਾਂ ਤੁਹਾਨੂੰ ਪਤਾ ਲੱਗਾ, ਥੋੜਾ ਦੱਸ ਦਿਓ ਤੇ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਦੇਖੋ ਜੀ, ਨਾਂ ਉਹਨਾਂ ਦਾ ਪਰਮਜੀਤ ਸਿੰਘ ਆ, ਪਿਤਾ ਦਾ ਨਾਂ ਪਿਆਰਾ ਸਿੰਘ ਆ। ਸੋ ਅਹ, ਦੁਬਈ 'ਚ ਗਏ ਸੀ ਉਹ, ਅੱਗੇ ਵੀ ਕੰਮ ਕਰਦੇ ਸੀ ਦੁਬਈ 'ਚ, ਤੇ ਦੋਵਾਂ ਤਿੰਨਾਂ ਸਾਲਾਂ ਬਾਅਦ ਆਏ ਸੀ। ਆਏ ਆਪਣੀ ਲੜਕੀ ਦਾ ਵਿਆਹ ਕਰਨ ਵਾਸਤੇ। ਲੜਕੀ ਵਿਆਹ ਕੇ ਤੇ ਵਾਪਸ ਗਏ ਆ। ਉਨੱਤੀ ਤਰੀਕ ਨੂੰ ਗਏ ਆ ਤੇ ਤਿੰਨ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ। ਉੱਥੇ ਜਾ ਕੇ ਉਹਨਾਂ ਨੂੰ ਅ- ਜਦੋਂ ਕੰਪਨੀ ਦੇ ਅੰਦਰ ਵੜੇ ਆ ਤੇ ਕੰਪਨੀ ਦੇ ਅੰਦਰ ਵੜਦਿਆਂ ਹੀ ਉਹਨਾਂ ਨੂੰ ਅਟੈਕ ਹੋ ਗਿਆ। ਜਦੋਂ ਉਹਨਾਂ ਕਾਰਡ ਕਟਾਇਆ ਵਾ ਤੇ ਉਹਨਾਂ ਦੀ ਕੇਅਰ ਨਹੀਂ ਹੋਈ, ਉਹਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ। ਜਿੰਨੇ ਚਿਰ ਨੂੰ ਉਹ ਪੰਜਾਬੀ ਮੁੰਡੇ ਆਣ ਕੇ ਚੁੱਕਿਆ, ਉਹਨੇ ਚਿਰ ਨੂੰ ਉਹਨਾਂ ਦੀ ਮੌਤ ਹੋ ਗਈ ਆ। ਅਸੀਂ ਰਿਕੁਐਸਟ ਕਰਨੇ ਆ, ਸਰਕਾਰ ਗਾੜੀ ਵੀ ਕਰਨੇ ਆ ਤੇ ਹੋਰ ਵੀ ਐਨ ਆਰ ਆਈ ਵੀਰਾਂ ਗਾੜੀ ਕਰਨੇ ਆ ਤੇ ਤੁਹਾਡਾ ਐਨ ਆਰ I ਭਰਾ ਸੀਗਾ, ਇਹਦੀ ਵੱਧ ਤੋਂ ਵੱਧ ਮਦਦ ਕਰੋ। ਸਰਕਾਰ ਨੂੰ, ਭਗਵੰਤ ਮਾਨ ਨੂੰ ਵੀ ਆਖਦੇ ਆ, ਵੀਰ ਤੂੰ ਬਹੁਤ ਚੰਗਾ ਵਾ ਤੇ ਬਹੁਤ ਗਰੀਬਾਂ ਦੀ ਮਦਦ ਕਰਨਾ, ਇਹਨਾਂ ਦੇ ਇਹ ਗਰੀਬ ਪਰਿਵਾਰ ਦੀ ਵੀ ਮਦਦ ਕਰੋ, ਵੱਧ ਤੋਂ ਵੱਧ ਮਦਦ ਕਰੋ, ਜਿੰਨੀ ਹੋ ਸਕਦੀ ਹੈ ਉਨੀ ਕਰੋ, ਇੰਨੀ।
ਜਿਹੜੇ ਨੌਜਵਾਨ ਦੀ ਡੈਥ ਹੋ ਗਈ ਆ, ਉਹਨਾਂ ਦੀ ਵਾਈਫ ਨੇ ਦੱਸਿਆ ਵਾ ਕਿ ਉਹਨਾਂ ਦੇ ਜਿਹੜੇ ਆਰਥਿਕ ਹਾਲਾਤ ਆ, ਉਹ ਵੀ ਐਡੇ ਵਧੀਆ ਨਹੀਂ ਹੈਗੇ। ਹੁਣੇ ਹੀ ਇਹਨਾਂ ਨੇ ਕਦੇ ਕਰਜ਼ਾ ਚੁੱਕ ਕੇ ਇੱਕ ਬੇਟੀ ਦੀ ਸ਼ਾਦੀ ਕੀਤੀ ਆ। ਬੱਚੇ ਉਹਨਾਂ ਦੇ ਅਹ, ਪੜ੍ਹ ਰਹੇ ਆ ਅਜੇ। ਇੱਕ ਬਿਲਕੁਲ ਛੋਟਾ ਬੱਚਾ ਵਾ ਜਿਹੜਾ ਫੋਰਥ ਕਲਾਸ 'ਚ ਪੜ੍ਹਦਾ ਤੇ ਇੱਕ ਬੇਟੀ ਹੈਗੀ ਆ ਗਿਆਰ੍ਹਵੀਂ ਕਲਾਸ 'ਚ ਪੜ੍ਹਦੀ ਆ। ਅਸੀਂ ਸਰਕਾਰ ਕੋਲੋਂ ਅ- ਅਪੀਲ ਕਰਦੇ ਹਾਂ, ਮੰਗ ਕਰਦੇ ਹਾਂ ਕਿ ਸਰਕਾਰ ਇਹੋ ਜਿਹੇ ਪਰਿਵਾਰਾਂ ਦੀ ਬਾਂਹ ਫੜੇ। ਐਡਵੋਕੇਟ ਜਗਰੂਪ ਸਿੰਘ ਸੇਖਵਾਂ, ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਰਿਵਾਰ ਦੀ ਜਿਹੜੀ ਆ ਸਾਰ ਲਈ ਜਾਵੇ। ਇਹਨਾਂ ਦੇ ਜਿਹੜੇ ਡੈੱਡ ਬਾਡੀ ਹੈਗੀ ਆ ਬਾਹਰ, ਉੱਥੋਂ ਉਹਨਾਂ ਦੀ ਡੈੱਡ ਬਾਡੀ ਮੰਗਾਈ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ ਤੇ ਸਾਡੇ ਨਾਲ।